ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੋਲੀਆਂ ਮਾਰ ਕੇ ਮੌਜੂਦਾ ਸਰਪੰਚ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹ ਸਮਾਗਮ ਦੇ ਵਿੱਚ ਨੱਚ ਰਿਹਾ ਸੀ ਸਰਪੰਚ ਔਰ ਉਸੇ ਵੇਲੇ ਦੋ ਬਦਮਾਸ਼ਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੋਲੀਆਂ ਮਾਰ ਦਿੱਤੀਆਂ ਗਈਆਂ ਨੇ ਔਰ ਜਿਸ ਕਰਕੇ ਥਾਂ ਤੇ ਹੀ ਸਰਪੰਚ ਦੀ ਮੌਤ ਹੋ ਗਈ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਚੀਕ ਚਿਹਾੜਾ ਵਿਆਹ ਸਮਾਗਮ ਦੇ ਵਿੱਚ ਪੈ ਜਾਂਦਾ ਹੈ ਜਦੋਂ ਗੋਲੀਆਂ ਚੱਲਦੀਆਂ ਨੇ ਔਰ ਕਿਹਾ ਵੀ ਜਾ ਰਿਹਾ ਹੈ ਕਿ ਇੱਕ ਸਾਥੀ ਜਿਹੜਾ ਹੈ, ਚਚੇਰਾ ਭਰਾ ਦੱਸਿਆ ਜਾ ਰਿਹਾ ਹੈ ਸਰਪੰਚ ਦਾ, ਜੋ ਗੰਭੀਰ ਜ਼ਖਮੀ ਹੈ। ਔਰ ਤਸਵੀਰਾਂ ਤੁਹਾਡੇ ਨਾਲ ਉਸ ਮੌਕੇ ਦੀਆਂ ਦਿਖਾ ਰਹੇ ਹਾਂ ਜਿੱਥੇ ਵਿਆਹ ਸਮਾਗਮ ਚੱਲ ਰਿਹਾ ਸੀਗਾ ਔਰ ਉਸ ਵੇਲੇ ਇਹ ਵਿਆਹ ਦੀਆਂ ਖੁਸ਼ੀਆਂ ਧਰੀਆਂ ਦੀ ਧਰੀਆਂ ਰਹਿ ਜਾਂਦੀਆਂ ਨੇ ਜਦੋਂ ਨੱਚ ਰਿਹਾ ਸੀ ਸਰਪੰਚ ਆਪਣੇ ਸਾਥੀਆਂ ਦੇ ਨਾਲ ਔਰ ਉਸੇ ਵੇਲੇ ਦੋ ਬਦਮਾਸ਼ ਇਸ ਵਿਆਹ ਸਮਾਗਮ ਦੇ ਵਿੱਚ ਦਾਖਲ ਹੁੰਦੇ ਨੇ ਔਰ ਗੋਲੀਆਂ ਮਾਰ ਕੇ ਸਰਪੰਚ ਦਾ ਕਤਲ ਕਰ ਦਿੰਦੇ ਨੇ ਔਰ ਇੱਕ ਸਾਥੀ ਚਚੇਰਾ ਭਰਾ ਦੱਸਿਆ ਜਾ ਰਿਹਾ ਹੈ ਜੋ ਕਿ ਗੰਭੀਰ ਜ਼ਖਮੀ ਹੈ। ਫਿਲਹਾਲ ਤਸਵੀਰ ਤੁਹਾਨੂੰ ਹਰਪਿੰਦਰ ਸਿੰਘ ਦੀ ਦੱਸੀ ਜਾ ਰਹੀ ਹੈ, ਜੋ ਕਿ ਮੌਜੂਦਾ ਸਰਪੰਚ ਸੀਗਾ ਜਿਸ ਦਾ ਕਤਲ ਕਰ ਦਿੱਤਾ ਗਿਆ ਹੈ ਔਰ ਚਚੇਰਾ ਭਰਾ ਗੰਭੀਰ ਜ਼ਖਮੀ ਹੈ। ਫਿਲਹਾਲ ਤਸਵੀਰਾਂ ਵਿਆਹ ਸਮਾਗਮ ਦੀਆਂ ਨੇ। ਪਿੰਡ ਦੇ ਹੀ ਇੱਕ ਵਿਅਕਤੀ ਦੇ ਪੁੱਤ ਦਾ ਵਿਆਹ ਸੀਗਾ, ਜਿਸ ਵਿੱਚ ਸ਼ਾਮਲ ਹੋਣ ਦੇ ਲਈ ਸਰਪੰਚ ਹਰਪਿੰਦਰ ਸਿੰਘ ਆਂਦੇ ਨੇ, ਵਿਆਹ ਸਮਾਗਮ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਾਣਦੇ ਨੇ, ਖਾਣਾ ਵਗੈਰਾ ਖਾਂਦੇ ਨੇ ਔਰ ਜਦੋਂ ਨੱਚਣ ਲੱਗਦੇ ਨੇ ਤਾਂ ਉਸੇ ਵੇਲੇ ਦੋ ਬਦਮਾਸ਼ ਜੋ ਪਹਿਲਾਂ ਹੀ ਤਾਕ ਲਗਾ ਕੇ ਬੈਠੇ ਹੋਏ ਸੀ, ਉਹਨਾਂ ਵੱਲੋਂ ਵਿਆਹ ਸਮਾਗਮ ਦੇ ਵਿੱਚ ਦਾਖਲ ਹੋ ਕੇ, ਭੀੜ ਭਾੜ ਕਾਫੀ ਰਸ਼ ਸੀਗਾ ਵਿਆਹ ਦੇ ਵਿੱਚ, ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ ਸਰਪੰਚ ਨੂੰ ਔਰ ਥਾਂ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਪੰਚ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੈ। ਫਿਲਹਾਲ ਸਰਕਾਰ ਦੇ ਆਪਣੇ ਹੀ ਨੁਮਾਇੰਦੇ, ਆਪਣੇ ਹੀ ਲੀਡਰ, ਆਪਣੇ ਹੀ ਸਰਪੰਚ ਜਿਹੜੇ ਨੇ ਉਹ ਸੁਰੱਖਿਅਤ ਨਹੀਂ ਹਨ, ਤਾਂ ਹੋਰ ਜਿਹੜੇ ਆਮ ਜਨਤਾ ਹੈ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਸਵਾਲਾਂ ਦੇ ਘੇਰੇ ਤੇ ਆ ਜਾਂਦੀ ਹੈ। ਫਿਲਹਾਲ ਤਸਵੀਰਾਂ ਲਗਾਤਾਰ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਵਾਰਦਾਤ ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਮਹੀਨੇ ਪਹਿਲਾਂ ਵੀ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਔਰ ਉੱਥੇ ਵੀ ਇੱਕ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸੇ ਦੀ ਤਰ੍ਹਾਂ ਅੱਜ ਤਰਨਤਾਰਨ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰਦੀ ਹੈ, ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰਾ ਵਿਆਹ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ, ਲੋਕ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਔਰ ਸਰਪੰਚ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਉਹ ਉਮਰ ਜਿਹੜੀ ਹੈ ਹਰਪਿੰਦਰ ਸਿੰਘ ਦੀ 45 ਸਾਲ ਦੱਸੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਸੀਗਾ ਔਰ ਇਸੇ ਪਿੰਡ ਵਿੱਚ ਹੀ ਇੱਕ ਸ਼ਖਸ ਦੇ ਪੁੱਤ ਦਾ ਵਿਆਹ ਸੀ, ਜਿਸ ਵਿਆਹ ਨੂੰ ਅਟੈਂਡ ਕਰਨ ਦੇ ਲਈ ਸਰਪੰਚ ਹਰਪਿੰਦਰ ਸਿੰਘ ਆਉਂਦਾ ਹੈ ਔਰ ਉੱਥੇ ਜਦੋਂ ਹਾਜ਼ਰੀ ਭਰਦਾ ਹੈ ਵਿਆਹ ਸਮਾਗਮ ਦੇ ਵਿੱਚ ਔਰ ਸਟੇਜ ਉੱਤੇ ਚੜ੍ਹ ਕੇ ਆਪਣੇ ਹੋਰ ਸਾਥੀਆਂ ਤੇ ਰਿਸ਼ਤੇਦਾਰਾਂ ਸਮੇਤ ਨੱਚ ਰਹੇ ਸਨ ਔਰ ਉਸੇ ਵੇਲੇ ਅਣਪਛਾਤੇ ਬਦਮਾਸ਼ ਆਉਂਦੇ ਨੇ, ਉਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਸਿੱਧਾ ਫਾਇਰਿੰਗ ਹੁੰਦੀ ਹੈ ਔਰ ਹਰਪਿੰਦਰ ਸਿੰਘ ਦੇ ਢਿੱਡ ਤੇ ਸਿਰ ਤੇ ਗੋਲੀ ਲੱਗਣ ਕਰਕੇ ਥਾਂ ਤੇ ਹੀ ਹਰਪਿੰਦਰ ਦੀ ਮੌਤ ਹੋ ਜਾਂਦੀ ਹੈ। ਔਰ ਜਦਕਿ ਇਸ ਫਾਇਰਿੰਗ ਦੇ ਵਿੱਚ ਹਰਪਿੰਦਰ ਸਿੰਘ ਦਾ ਸੂਤਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਹਰਪਿੰਦਰ ਸਿੰਘ ਦਾ ਚਚੇਰਾ ਭਰਾ ਹੀ ਸੀਗਾ ਜੋ ਗੰਭੀਰ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਇਲਾਜ ਦੌਰਾਨ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵਿਆਹ ਸਮਾਗਮ ਦੀਆਂ ਤਸਵੀਰਾਂ ਨੇ। ਇਸ ਵਿਆਹ ਸਮਾਗਮ ਦੇ ਵਿੱਚ ਕਾਫੀ ਚਹਿਲ ਪਹਿਲ ਸੀਗੀ, ਲੋਕ ਇੱਥੇ ਆਉਂਦੇ ਨੇ, ਇੰਜੋਏ ਕਰਦੇ ਨੇ, ਵਿਆਹ ਚੱਲ ਰਿਹਾ ਸੀਗਾ ਔਰ ਇਸੇ ਦੌਰਾਨ ਗੋਲੀਆਂ ਚੱਲਦੀਆਂ ਨੇ ਔਰ ਇਹ ਗੋਲੀ ਜਿਹੜੀ ਹੈ ਸਿੱਧੇ ਸਰਪੰਚ ਨੂੰ ਲੱਗਦੀ ਹੈ, ਜਿੱਥੇ ਥਾਂ ਤੇ ਹੀ ਉਸਦੀ ਮੌਤ ਹੋ ਜਾਂਦੀ ਹੈ। ਫਿਲਹਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਤਰਨਤਾਰਨ ਤੋਂ ਰਮਨ ਜੁੜ ਚੁੱਕੇ ਨੇ। ਰਮਨ, ਵੱਡੀ ਵਾਰਦਾਤ ਵਾਪਰੀ ਹੈ ਤਰਨਤਾਰਨ ਦੇ ਵਿੱਚ, ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਕੀ ਕੁਝ ਇਨਫੋਰਮੇਸ਼ਨ ਹੈ?
ਜੀ, ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਠੱਠੀਆਂ ਮਹੰਤਾਂ ਦੇ ਮੌਜੂਦਾ ਆਮ ਆਦਮੀ ਪਾਰਟੀ ਸਰਪੰਚ ਹਰਪਿੰਦਰ ਸਿੰਘ, ਜਿਹੜੇ ਕਿ ਅੱਜ ਪਿੰਡ ਸ਼ੇਰੋਂ ਵਿਖੇ ਮੌਜੂਦ ਸਿੱਧੂ ਫਾਰਮ ਵਿੱਚ ਪਿੰਡ ਦੇ ਹੀ ਇੱਕ ਨਿਵਾਸੀ ਦੇ ਵਿਆਹ ਸਮਾਗਮ ਵਿੱਚ ਪੁੱਜੇ ਸਨ ਔਰ ਇਹ ਜਿਹੜਾ ਪੈਲਸ ਹੈ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਉੱਪਰ ਮੌਜੂਦ ਹੈ ਔਰ ਪਿੰਡ ਸ਼ੇਰੋਂ ਅਧੀਨ ਆਉਂਦਾ ਹੈ।
ਜੀ।
ਇਸ ਦੌਰਾਨ ਜਦੋਂ ਸਰਪੰਚ ਹਰਪਿੰਦਰ ਸਿੰਘ ਆਪਣੇ ਹੋਰ ਪਿੰਡ ਦੇ ਨਿਵਾਸੀਆਂ ਤੇ ਹੋਰ ਜਿਹੜੇ ਆਪਣੇ ਸਾਥੀਆਂ ਸਮੇਤ ਉੱਥੇ ਹਾਜ਼ਰੀ ਭਰ ਰਹੇ ਸਨ, ਤਾਂ ਅਚਾਨਕ ਹੀ ਜਦੋਂ ਇਹ ਸਟੇਜ ਦੇ ਨਜ਼ਦੀਕ ਮੌਜੂਦ ਹੁੰਦੇ ਹਨ ਤਾਂ ਇੱਕ ਵਿਅਕਤੀ ਜੋ ਦੱਸਿਆ ਜਾ ਰਿਹਾ ਆਇਆ ਕਿ ਉਹ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਔਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਜੀ ਜੀ ਰਮਨ, ਕਿਹਾ ਜਾ ਰਿਹਾ ਹੈ ਕਿ ਇਹਨਾਂ ਦਾ ਕੋਈ ਚਚੇਰਾ ਭਰਾ ਵੀ ਸੀ ਜਿਹੜਾ ਜ਼ਖਮੀ ਹੋਇਆ ਹੈ, ਕਿ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਇਸ ਵੇਲੇ?
ਜੀ, ਇਹਨਾਂ ਦਾ ਚਚੇਰਾ ਭਰਾ ਦੱਸਿਆ ਜਾ ਰਿਹਾ ਜਿਸ ਦਾ ਨਾਮ ਜਰਮਨਦੀਪ ਸਿੰਘ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਉਹਨਾਂ ਨੂੰ ਇਲਾਜ ਲਈ ਭਰਤੀ ਕਰਾਇਆ ਗਿਆ।
ਜੀ।
ਉਹਨਾਂ ਦੇ ਜਿਹੜੀ ਕਿ ਪੇਟ ਵਿੱਚ ਗੋਲੀ ਲੱਗੀ ਹੈ ਔਰ ਉਹਨਾਂ ਦੀ ਜਿਹੜੀ ਹਾਲਤ ਹੈ ਕੁਝ ਇਹਨਾਂ ਤੋਂ ਜ਼ਿਆਦਾ ਜਿਹੜੀ ਸਥਿਰ ਦੱਸੀ ਜਾ ਰਹੀ ਹੈ, ਫਿਰ ਵੀ ਉਹਨਾਂ ਦਾ ਇਲਾਜ ਜਿਹੜਾ ਕਿ ਹਲੇ ਜਾਰੀ ਹੈ।
ਹੂੰ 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 ਨਹੀਂ, ਜਿਸ ਤਰ੍ਹਾਂ ਦੇ ਨਾਲ ਇਹ ਵੱਡੀ ਵਾਰਦਾਤ ਵਾਪਰੀ ਹੈ, ਕਿਉਂਕਿ ਪਹਿਲਾਂ ਵੀ ਬੀਤੇ ਕੁਝ ਮਹੀਨੇ ਪਹਿਲਾਂ ਵੀ ਸਰਪੰਚ ਦਾ ਕਤਲ ਹੋਇਆ ਸੀਗਾ, ਉੱਥੇ ਵੀ ਗੋਲੀਆਂ ਮਾਰ ਕੇ ਸਰਪੰਚ ਨੂੰ ਮਾਰ ਦਿੱਤਾ ਗਿਆ ਸੀਗਾ ਔਰ ਇੱਕ ਵਾਰੀ ਫੇਰ ਹੁਣ ਤਰਨਤਾਰਨ 'ਚ ਵੱਡੀ ਵਾਰਦਾਤ ਵਾਪਰਦੀ ਹੈ।
ਜੀ।
ਕਾਨੂੰਨ ਵਿਵਸਥਾ ਦੀ ਆਪਾਂ ਜੇਕਰ ਗੱਲ ਕਰਦੇ ਆ, ਲਗਾਤਾਰ ਵਿਗੜਦੀ ਜਾ ਰਹੀ ਹੈ, ਹਾਲਾਤ ਜਿਹੜੇ ਨੇ ਹੁਣ ਬੇਕਾਬੂ ਹੋ ਗਏ ਨੇ। ਜੇਕਰ ਅਸੀਂ ਕਹਿ ਲਈਏ ਕਿ ਪ੍ਰਸ਼ਾਸਨ ਦੇ ਹੱਥ ਜਿਹੜੇ ਨੇ ਉਹ ਖਾਲੀ ਨੇ ਔਰ ਜਿਹੜੇ ਬਦਮਾਸ਼ ਨੇ ਉਹ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਆਰਾਮ ਦੇ ਨਾਲ ਚਲੇ ਜਾਂਦੇ ਨੇ।
ਜੀ, ਇਹ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕਰੀਬ 1 ਮਹੀਨਾ ਪਹਿਲਾਂ ਪਿੰਡ ਵਲਟੋਹਾ ਦੇ ਨਜ਼ਦੀਕ ਛੋਟਾ ਪਿੰਡ ਪੈਂਦਾ ਹੈ, ਉਹਦੇ ਨਾਲ ਹੀ ਉੱਥੇ ਦੇ ਮੌਜੂਦਾ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਦੇ ਸਨ, ਉਹਨਾਂ ਨੂੰ ਜਿਹੜਾ ਕਿ ਅੰਮ੍ਰਿਤਸਰ ਦੇ ਇੱਕ ਵਿਆਹ ਸਮਾਗਮ ਵਿੱਚ ਬੜੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਔਰ ਜਿਹੜੇ ਕਿ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦੇ ਹਨ।
ਜੀ।
ਇਸ ਦੇ ਨਾਲ ਹੀ ਜੇ ਅਸੀਂ ਪਿੱਛੇ ਹੋਰ ਕੁਝ ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ ਪਿੰਡ ਲਾਲੂ ਘੁੰਮਣ ਹੈ ਜ਼ਿਲ੍ਹਾ ਤਰਨਤਾਰਨ ਦਾ, ਉੱਥੇ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਜਿਹੜੇ ਆ ਉਹਨਾਂ ਨੂੰ ਵੀ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ।
ਜੀ
ਇਹੋ ਜਿਹੀਆਂ ਵਾਰਦਾਤਾਂ ਆਏ ਦਿਨ ਵਾਪਰ ਰਹੀਆਂ ਹਨ, ਜਿਸ ਨੂੰ ਵੇਖ ਕੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਫੇਲ ਹੁੰਦੀ ਸਾਬਤ ਨਜ਼ਰ ਆ ਰਹੀ ਹੈ।
ਜੀ ਰਮਨ, ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਕੋਈ ਸੁਰਾਗ ਜਿਹੜਾ ਹੈ ਕੋਈ ਮਿਲਿਆ ਹੈ ਜਿਹੜੇ ਬਦਮਾਸ਼ ਵਿਵਾਹ ਸਮਾਗਮ ਦੇ ਵਿੱਚ ਆਉਂਦੇ ਨੇ, ਔਰ ਕਿਸ ਤਰ੍ਹਾਂ ਦੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਉਹ ਐਂਟਰ ਹੋਏ ਨੇ ਜਾਂ ਪਹਿਲਾਂ ਹੀ ਉੱਥੇ ਬੈਠੇ ਹੋਏ ਸੀ, ਵੇਟ ਕਰ ਰਹੇ ਸੀ ਸਰਪੰਚ ਦੀ ਕਿ ਕਦੋਂ ਆਉਣਗੇ, ਕਦੋਂ ਮੌਕਾ ਮਿਲੇਗਾ, ਜਾਂ ਫਿਰ ਬਾਅਦ ਚ ਉਹ ਜਿਹੜੇ ਵਿਆਹ ਦੇ ਵਿੱਚ ਦਾਖਲ ਹੁੰਦੇ ਨੇ, ਕੁਝ ਇਸ ਤਰ੍ਹਾਂ ਦੀ ਕੋਈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੋਵੇ?
ਜੀ, ਹਲੇ ਫਿਲਹਾਲ ਜਿਹੜੀ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਆ ਮੌਕੇ ਤੇ ਪੁੱਜ ਚੁੱਕੇ ਹਨ। ਉਸ ਤੋਂ ਇਲਾਵਾ ਇਹਨਾਂ ਦੇ ਟਰਾਂਸਪੋਰਟ ਮੰਤਰੀ ਜਿਹੜੇ ਆ ਉਹ ਵੀ ਮੌਕੇ ਤੇ ਪੁੱਜੇ ਹਨ। ਜਿਹੜੇ ਕਿ ਮ੍ਰਿਤਕ ਜਿਹੜੇ ਆ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਹਸਪੀਟਲ ਵਿੱਚ ਹਨ। ਉਹ ਕਾਫੀ ਜ਼ਿਆਦਾ ਮਾਹੌਲ ਵੇਖਣਯੋਗ ਨਹੀਂ ਹੈ, ਕਾਫੀ ਉਹਨਾਂ ਵਿੱਚ ਸਹਿਮ ਭਰਿਆ ਵੇਖਣ ਨੂੰ ਮਾਹੌਲ ਮਿਲ ਰਿਹਾ ਹੈ ਔਰ ਪਰਿਵਾਰਕ ਮੈਂਬਰ ਰੋ ਕੁਰਲਾ ਰਹੇ ਹਨ। ਔਰ ਜਿਹੜਾ ਕਿ ਦੂਸਰਾ ਇਹਨਾਂ ਦਾ ਚਚੇਰਾ ਭਰਾ ਹੈ ਉਸ ਨੂੰ ਅੰਮ੍ਰਿਤਸਰ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਔਰ ਜਿਹੜੀ ਸੀਸੀਟੀਵੀ ਦੀ ਜੇ ਅਸੀਂ ਗੱਲ ਕਰੀਏ ਤਾਂ ਹਲੇ ਫਿਲਹਾਲ ਅਜਿਹੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਹੈ, ਲੇਕਿਨ ਜਿਹੜਾ ਮਾਹੌਲ ਹੈ ਪਰਿਵਾਰਕ ਮੈਂਬਰਾਂ ਵੱਲੋਂ ਕੁਝ ਆਸ਼ੰਕਾ ਵੀ ਜਤਾਈ ਗਈ ਹੈ ਕਿ ਜਿਹੜੀ ਹਥਿਆਰ ਵਰਤਿਆ ਗਿਆ ਸੀ ਉਸ ਦੇ ਵਿੱਚ ਜਿਹੜੀ AK-47 rifle ਸੀ, ਲੇਕਿਨ ਪੁਲਿਸ ਵੱਲੋਂ ਜਿਹੜੀ ਇਸ ਗੱਲ ਤੋਂ ਮਨਾਹੀ ਕੀਤੀ ਗਈ ਹੈ ਕਿ ਉਹ ਜਿਹੜਾ ਕਿ ਪਿਸਟਲ ਨਾਲ ਹੀ ਫਾਇਰ ਕੀਤੇ ਗਏ ਸਨ।
ਜੀ, ਬਹੁਤ ਵੱਡੀ ਵਾਰਦਾਤ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਗਈ ਹੈ ਕੁਝ ਬਦਮਾਸ਼ਾਂ ਵੱਲੋਂ। ਫਿਲਹਾਲ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਉੱਥੇ ਮੌਕੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੌਕੇ ਦੇ ਵਿੱਚ ਪਹੁੰਚ ਰਹੇ ਹਾਂ ਔਰ ਉੱਥੇ ਪੂਰੀ ਸਿਚੁਏਸ਼ਨ ਨੂੰ ਜਿਹੜੀ ਹੈ ਉਹ ਆਪਣੀ ਕੈਮਰੇ 'ਚ ਕੈਦ ਕਰਾਂਗੇ, ਲੇਕਿਨ ਜੇਕਰ ਅਸੀਂ ਗੱਲ ਕਰੀਏ ਇਸ ਸਿਚੁਏਸ਼ਨ ਦੀ, ਕਿਉਂਕਿ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਬਹੁਤ ਸਾਰੇ ਲੋਕ ਇੱਥੇ ਹੋਣਗੇ, ਔਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਫਾਇਰਿੰਗ ਜਿਹੜੀ ਅੰਨ੍ਹੇਵਾਹ ਕੀਤੀ ਹੈ, ਕੋਈ ਹੋਰ ਵੀ ਜ਼ਖਮੀ ਜਿਹੜਾ ਹੈ ਉਹ ਹੋਇਆ ਹੈ ਜਾਂ ਤੁਹਾਡੇ ਨਜ਼ਰ ਵਿੱਚ ਹੋਵੇ ਕਿ ਹਾਲੇ ਫਿਲਹਾਲ ਇੱਕ ਇੱਕ ਦੇ ਬੰਦੇ ਦੀ ਹੀ ਦੱਸਿਆ ਜਾ ਰਿਹਾ ਕਿ ਉਹ ਜ਼ਖਮੀ ਹੈ, ਬਾਕੀ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ?
ਜੀ, ਇਸ ਤਰ੍ਹਾਂ ਜਿਹੜਾ ਇਹ ਪੈਲਸ ਹੈਗਾ ਸਿੱਧੂ ਫਾਰਮ ਦੱਸਿਆ ਗਿਆ ਹੈ, ਜਿੱਥੇ ਕਿ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਪਿੰਡ ਦੇ ਹੀ ਨਿਵਾਸੀ ਸੇਵਕ ਸਿੰਘ ਹਨ, ਉਹਨਾਂ ਦੇ ਬੇਟੇ ਦਾ ਅੱਜ ਵਿਆਹ ਸੀ ਔਰ ਬਰਾਤ ਉੱਥੇ ਪੁੱਜੀ ਸੀ। ਔਰ ਜਦੋਂ ਕਿ ਦੋਨਾਂ ਪਾਸਿਓਂ ਲੜਕੀ ਲੜਕੇ ਦੇ ਰਿਸ਼ਤੇਦਾਰ ਔਰ ਹੋਰ ਰਿਸ਼ਤੇ ਤੋਂ ਇਲਾਵਾ ਹੋਰ ਯਾਰ ਦੋਸਤ ਸੱਜਣ ਮਿੱਤਰ ਸਾਰੇ ਉੱਥੇ ਪਹੁੰਚੇ ਸਨ, ਤੋਂ ਇਲਾਵਾ ਜਿਹੜੇ ਕਿ ਸਿਆਸੀ ਪਾਰਟੀ ਦੇ ਆਗੂ ਵੀ ਇਸ ਸਮਾਗਮ ਵਿੱਚ ਹਾਜ਼ਰ ਸਨ। ਔਰ ਅਚਾਨਕ ਹੀ ਜਦੋਂ ਕਿ ਸਟੇਜ ਦੇ ਨਜ਼ਦੀਕ ਇਹ ਪ੍ਰੋਗਰਾਮ ਚੱਲ ਰਿਹਾ, ਖੁਸ਼ੀਆਂ ਦਾ ਮਾਹੌਲ ਸੀਗਾ, ਲੋਕ ਆਪਣੇ ਆਪਣੇ ਪਰਿਵਾਰਾਂ ਨਾਲ ਉਸ ਵਿਆਹ ਨੂੰ ਇੰਜੋਏ ਕਰ ਰਹੇ ਸਨ, ਤਾਂ ਅਚਾਨਕ ਹੀ ਜਦੋਂ ਇਹ ਫਾਇਰਿੰਗ ਹੁੰਦੀ ਹੈ ਤਾਂ ਜਿਹੜੀ ਕਿ ਡੀਜੇ ਜਿਹੜਾ ਚੱਲ ਰਿਹਾ ਸੀ ਉਸ ਤੋਂ ਬਾਅਦ ਉਸ ਦੀ ਵੀ ਜਿਹੜਾ ਉਸ ਨੂੰ ਬੰਦ ਕਰਤਾ ਜਾਂਦਾ ਹੈ, ਲੇਕਿਨ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ। ਲੋਕ ਜਿਹੜੇ ਕੀ ਆ ਪੈਲਸ ਤੋਂ ਭੱਜਣਾ ਸ਼ੁਰੂ ਕਰ ਦਿੰਦੇ ਹਨ। ਇਸ ਦੌਰਾਨ ਜਿਹੜੀ ਅਫੜਾ ਤਫੜੀ ਮਚੀ ਹੈ, ਇਸ ਦੌਰਾਨ ਲੋਕਾਂ ਨੂੰ ਕਈ ਗੁੱਝੀਆਂ ਸੱਟਾਂ ਵੀ ਲੱਗੀਆਂ ਹਨ, ਲੇਕਿਨ ਜੋ ਲੋਕ ਸਨ ਉਹ ਮੌਕੇ ਦਾ ਜਦੋਂ ਕਿ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਸ ਮਾਹੌਲ ਵਿੱਚ ਇੱਕ ਵਿਅਕਤੀ ਦੀ ਡੈਥ ਹੋ ਗਈ ਹੈ ਮੌਕੇ ਤੇ ਹੀ, ਤਾਂ ਉਹ ਉੱਥੋਂ ਮਤਲਬ ਸਭ ਆਪਣਾ ਆਪਣਾ ਘਰ ਨਿਕਲਣਾ ਜਿਹੜਾ ਕਿ ਉਹ ਠੀਕ ਸਮਝਦੇ ਹਨ। ਔਰ ਇਸ ਦੌਰਾਨ ਜਿਹੜਾ ਇਹਨਾਂ ਦਾ ਚਚੇਰਾ ਭਰਾ ਹੈ ਉਸ ਨੂੰ ਮੌਕੇ ਤੇ ਜਿਹੜੇ ਨਾਲ ਹੀ ਖੜੇ ਸਨ ਔਰ ਉਹਨਾਂ ਨੂੰ ਵੀ ਗੋਲੀ ਲੱਗਦੀ ਹੈ, ਉਹ ਜ਼ਖਮੀ ਹੋ ਗਏ ਹਨ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਔਰ ਇਸ ਖਬਰ ਤੇ ਇਸੇ ਤਰ੍ਹਾਂ ਦਾ ਨਜ਼ਰ ਬਣਾ ਕੇ ਰੱਖਣਾ ਔਰ ਅਸੀਂ ਆਪਣੇ ਵਿਊਅਰਸ ਤੱਕ ਪੂਰੀ ਜਾਣਕਾਰੀ ਜਿਹੜੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਫਿਲਹਾਲ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਤਰਨ ਤਾਰਨ ਤੋਂ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ ਜਿੱਥੇ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਜਿਹੜਾ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਸਰੇਆਮ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਫਿਲਹਾਲ ਇਹ ਬਦਮਾਸ਼ ਜਿਹੜੇ ਸੀ, ਇਹ ਕਿਸ ਮਨਸੂਬੇ ਦੇ ਨਾਲ ਆਏ ਸੀ, ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਹੈ ਜਾਂ ਰੰਜਿਸ਼ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਧਮਕੀਆਂ ਆ ਰਹੀਆਂ ਸਨ, ਫਿਲਹਾਲ ਇਹ ਪੂਰਾ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਲੇਕਿਨ ਵੱਡਾ ਸਵਾਲ ਇਹ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਕਿੱਥੇ ਹੈ? ਸੁਰੱਖਿਆ ਜਿਹੜੀ ਹੈ ਆਮ ਜਨਤਾ ਦੀ ਕੌਣ ਕਰ ਰਿਹਾ ਹੈ? ਕਿਉਂਕਿ ਜੇਕਰ ਸਰਪੰਚਾਂ ਦੇ ਕਤਲ ਹੋ ਰਹੇ ਨੇ, ਲੀਡਰ ਜਿਹੜੇ ਨੇ ਜ਼ਖਮੀ ਹੋ ਰਹੇ ਨੇ, ਤਾਂ ਆਮ ਜਨਤਾ ਜਿਹੜੀ ਹੈ ਉਹ ਸੁਰੱਖਿਅਤ ਕਿੱਥੇ ਹੈ? ਇਹ ਸਵਾਲ ਜਿਹੜੇ ਨੇ ਆਮ ਜਨਤਾ ਦੇ ਵੀ ਨੇ। ਸਰਕਾਰ ਜਿਹੜੀ ਹੈ ਕਹਿ ਰਹੀ ਹੈ ਕਿ ਕਾਨੂੰਨ ਵਿਵਸਥਾ ਪੰਜਾਬ ਦੀ ਬਿਲਕੁਲ ਠੀਕ ਹੈ, ਨਸ਼ਾ, ਗੈਂਗਸਟਰਵਾਦ ਜਿਹੜਾ ਉਸ ਤੇ ਕੰਟਰੋਲ ਕੀਤਾ ਜਾ ਰਿਹਾ, ਵੱਖ-ਵੱਖ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਪੰਜਾਬ ਦੇ ਵਿੱਚ ਸਾਹਮਣੇ ਆ ਰਹੀਆਂ ਨੇ, ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਵੱਡੀ ਖਬਰ ਹੈ, ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਹੈ ਹਰਪਿੰਦਰ ਸਿੰਘ, ਜਿਸ ਦਾ ਗੋਲੀਆਂ ਮਾਰ ਕੇ ਕਤਲ ਉਸ ਵੇਲੇ ਕੀਤਾ ਗਿਆ ਜਦੋਂ ਇਹ ਸਰਪੰਚ ਆਪਣੇ ਰਿਸ਼ਤੇਦਾਰਾਂ ਦੇ ਨਾਲ ਸਟੇਜ ਦੇ ਉੱਤੇ ਮੌਜੂਦ ਸੀ, ਨੱਚ ਰਹੇ ਸੀ ਔਰ ਉਸੇ ਵੇਲੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਫਿਲਹਾਲ ਇਹ ਜਿਹੜੇ ਬਦਮਾਸ਼ ਸਨ ਪਹਿਲਾਂ ਹੀ ਉੱਥੇ ਮੌਜੂਦ ਸਨ, ਤਾਕ ਲਗਾ ਕੇ ਬੈਠੇ ਸੀ ਕਿ ਕਦੋਂ ਸਰਪੰਚ ਆਏਗਾ, ਕਦੋਂ ਉਹਨਾਂ ਨੂੰ ਮੌਕਾ ਮਿਲੇਗਾ, ਕਦੋਂ ਉਹ ਫਾਇਰਿੰਗ ਕਰਨਗੇ ਜਾਂ ਫਿਰ ਬਾਅਦ ਵਿੱਚ ਉਹ ਆਏ ਨੇ। ਇਹ ਫਿਲਹਾਲ ਸੀਸੀਟੀਵੀ ਜਿਹੜੇ ਲੱਗੇ ਹੋਣਗੇ, ਪੁਲਿਸ ਤਮਾਮ ਜਾਂਚ ਕਰ ਰਹੀ ਹੈ, ਪਰ ਲਗਾਤਾਰ ਜਿਹੜੇ ਹੋਰ ਜਿਹੜੀ ਆਪੋਜੀਸ਼ਨ ਪਾਰਟੀਆਂ ਹੈ ਉਹਨਾਂ ਵੱਲੋਂ ਵੀ, ਉਹਨਾਂ ਦੇ ਵੀ ਜਿਹੜੇ ਇਸ ਪੂਰੇ ਘਟਨਾ ਦੇ ਉੱਤੇ ਜਿਹੜੇ ਨੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ ਜਾ ਰਹੇ ਨੇ। ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਜਿਹੜੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ। ਲਗਾਤਾਰ ਲੋਕ ਮਰ ਰਹੇ ਨੇ ਪਰ ਪੁਲਿਸ ਦੇ ਹੱਥ ਖਾਲੀ ਨੇ। ਫਿਲਹਾਲ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਰਨਤਾਰਨ ਦੇ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਹਰਪਿੰਦਰ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ, ਜਦੋਂ ਪਿੰਡ ਦੇ ਹੀ ਇੱਕ ਵਿਅਕਤੀ ਦੇ ਪੁੱਤ ਦਾ ਵਿਆਹ ਸੀਗਾ ਔਰ ਉਸ ਵਿਆਹ ਦੇ ਵਿੱਚ ਸਿੱਧੂ ਫਾਰਮ ਪਹੁੰਚਦੇ ਨੇ ਔਰ ਜਿਵੇਂ ਹੀ ਉਹ ਸਟੇਜ ਉੱਤੇ ਪਹੁੰਚਦੇ ਨੇ, ਨੱਚਦੇ ਨੇ ਔਰ ਉਸੇ ਵੇਲੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਔਰ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਹਰਪਿੰਦਰ ਸਿੰਘ ਦੀ। ਔਰ ਕਿਹਾ ਜਾ ਰਿਹਾ ਹੈ ਕਿ ਚਚੇਰਾ ਭਰਾ, ਜਿਸ ਦੀ ਫਿਲਹਾਲ ਸਥਿਤੀ ਜਿਹੜੀ ਹੈ ਉਹ ਠੀਕ ਦੱਸੀ ਜਾ ਰਹੀ ਹੈ, ਉਹ ਵੀ ਜ਼ਖਮੀ ਹੋਇਆ ਹੈ, ਗੋਲੀ ਉਸ ਨੂੰ ਵੀ ਲੱਗੀ ਹੈ। ਔਰ ਇਸੇ ਦੌਰਾਨ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਭਜਦੜ ਮਚ ਜਾਂਦੀ ਹੈ ਪੂਰੇ ਸਿੱਧੂ ਫਾਰਮ ਦੇ ਵਿੱਚ ਜਿੱਥੇ ਵਿਆਹ ਚੱਲ ਰਿਹਾ ਸੀ ਔਰ ਕਈ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ, ਕਿਉਂਕਿ ਜਦੋਂ ਗੋਲੀਆਂ ਚੱਲਦੀਆਂ ਨੇ ਤਾਂ ਲੋਕ ਸਹਿਮ ਜਾਂਦੇ ਨੇ, ਚੀਕ ਚਿਹਾੜਾ ਪੈ ਜਾਂਦਾ ਹੈ ਔਰ ਲੋਕ ਜਿਹੜੇ ਨੇ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਆਪਣੀ ਜਾਨਾਂ ਬਚਾਉਣ ਦੇ ਲਈ ਔਰ ਉਸੇ ਦੌਰਾਨ ਲੋਕਾਂ ਨੂੰ ਵੀ ਸੱਟਾਂ ਲੱਗੀਆਂ ਨੇ।
ਤਸਵੀਰ ਤੁਹਾਨੂੰ ਹਰਪਿੰਦਰ ਸਿੰਘ ਦੀ ਦੱਸੀ ਜਾ ਰਹੀ ਹੈ, ਜੋ ਕਿ ਮੌਜੂਦਾ ਸਰਪੰਚ ਸੀਗਾ, ਜਿਸ ਦਾ ਕਤਲ ਕਰ ਦਿੱਤਾ ਗਿਆ ਹੈ ਔਰ ਚਚੇਰਾ ਭਰਾ ਗੰਭੀਰ ਜ਼ਖਮੀ ਹੈ। ਫਿਲਹਾਲ ਤਸਵੀਰਾਂ ਵਿਆਹ ਸਮਾਗਮ ਦੀਆਂ ਨੇ। ਪਿੰਡ ਦੇ ਹੀ ਇੱਕ ਵਿਅਕਤੀ ਦੇ ਪੁੱਤ ਦਾ ਵਿਆਹ ਸੀਗਾ, ਜਿਸ ਵਿੱਚ ਸ਼ਾਮਲ ਹੋਣ ਦੇ ਲਈ ਸਰਪੰਚ ਹਰਪਿੰਦਰ ਸਿੰਘ ਆਂਦੇ ਨੇ, ਵਿਆਹ ਸਮਾਗਮ ਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਮਾਣਦੇ ਨੇ, ਖਾਣਾ ਵਗੈਰਾ ਖਾਂਦੇ ਨੇ ਔਰ ਜਦੋਂ ਨੱਚਣ ਲੱਗਦੇ ਨੇ ਤਾਂ ਉਸੇ ਵੇਲੇ ਦੋ ਬਦਮਾਸ਼ ਜੋ ਪਹਿਲਾਂ ਹੀ ਤਾਕ ਲਗਾ ਕੇ ਬੈਠੇ ਹੋਏ ਸੀ, ਉਹਨਾਂ ਵੱਲੋਂ ਵਿਆਹ ਸਮਾਗਮ ਦੇ ਵਿੱਚ ਦਾਖਲ ਹੋ ਕੇ, ਭੀੜ ਭਾੜ ਕਾਫੀ ਰਸ਼ ਸੀਗਾ ਵਿਆਹ ਦੇ ਵਿੱਚ, ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ ਸਰਪੰਚ ਨੂੰ ਔਰ ਥਾਂ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਪੰਚ ਜਿਹੜਾ ਹੈ ਆਮ ਆਦਮੀ ਪਾਰਟੀ ਦਾ ਹੈ। ਫਿਲਹਾਲ ਸਰਕਾਰ ਦੇ ਆਪਣੇ ਹੀ ਨੁਮਾਇੰਦੇ, ਆਪਣੇ ਹੀ ਲੀਡਰ, ਆਪਣੇ ਸਰਪੰਚ ਜਿਹੜੇ ਨੇ ਉਹ ਸੁਰੱਖਿਅਤ ਨਹੀਂ ਹਨ, ਤਾਂ ਹੋਰ ਜਿਹੜੇ ਆਮ ਜਨਤਾ ਹੈ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਸਵਾਲਾਂ ਦੇ ਘੇਰੇ ਤੇ ਆ ਜਾਂਦੀ ਹੈ। ਫਿਲਹਾਲ ਤਸਵੀਰਾਂ ਲਗਾਤਾਰ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੱਡੀ ਵਾਰਦਾਤ ਅੱਜ ਤਰਨਤਾਰਨ ਸ਼ਹਿਰ ਦੇ ਵਿੱਚ ਵਾਪਰੀ ਹੈ। ਇਸ ਤੋਂ ਪਹਿਲਾਂ ਵੀ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਮਹੀਨੇ ਪਹਿਲਾਂ ਵੀ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਔਰ ਉੱਥੇ ਵੀ ਇੱਕ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਉਸੇ ਦੀ ਤਰ੍ਹਾਂ ਅੱਜ ਤਰਨਤਾਰਨ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰਦੀ ਹੈ, ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਹੈ। ਪੂਰਾ ਵਿਆਹ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਹੈ, ਲੋਕ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ ਔਰ ਸਰਪੰਚ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਉਹ ਉਮਰ ਜਿਹੜੀ ਹੈ ਹਰਪਿੰਦਰ ਸਿੰਘ ਦੀ 45 ਸਾਲ ਦੱਸੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਸੀਗਾ ਔਰ ਇਸੇ ਪਿੰਡ ਵਿੱਚ ਹੀ ਇੱਕ ਸ਼ਖਸ ਦੇ ਪੁੱਤ ਦਾ ਵਿਆਹ ਸੀ, ਜਿਸ ਵਿਆਹ ਨੂੰ ਅਟੈਂਡ ਕਰਨ ਦੇ ਲਈ ਸਰਪੰਚ ਹਰਪਿੰਦਰ ਸਿੰਘ ਆਉਂਦਾ ਹੈ ਔਰ ਉੱਥੇ ਜਦੋਂ ਹਾਜ਼ਰੀ ਭਰਦਾ ਹੈ ਵਿਆਹ ਸਮਾਗਮ ਦੇ ਵਿੱਚ ਔਰ ਸਟੇਜ ਉੱਤੇ ਚੜ੍ਹ ਕੇ ਆਪਣੇ ਹੋਰ ਸਾਥੀਆਂ ਤੇ ਰਿਸ਼ਤੇਦਾਰਾਂ ਸਮੇਤ ਨੱਚ ਰਹੇ ਸਨ ਔਰ ਉਸੇ ਵੇਲੇ ਅਣਪਛਾਤੇ ਬਦਮਾਸ਼ ਆਉਂਦੇ ਨੇ, ਉਹਨਾਂ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਸਿੱਧਾ ਫਾਇਰਿੰਗ ਹੁੰਦੀ ਹੈ ਔਰ ਹਰਪਿੰਦਰ ਸਿੰਘ ਦੇ ਢਿੱਡ ਤੇ ਸਿਰ ਤੇ ਗੋਲੀ ਲੱਗਣ ਕਰਕੇ ਥਾਂ ਤੇ ਹੀ ਹਰਪਿੰਦਰ ਦੀ ਮੌਤ ਹੋ ਜਾਂਦੀ ਹੈ। ਔਰ ਜਦਕਿ ਇਸ ਫਾਇਰਿੰਗ ਦੇ ਵਿੱਚ ਹਰਪਿੰਦਰ ਸਿੰਘ ਦਾ ਸੂਤਰਾਂ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਹਰਪਿੰਦਰ ਸਿੰਘ ਦਾ ਚਚੇਰਾ ਭਰਾ ਹੀ ਸੀਗਾ ਜੋ ਗੰਭੀਰ ਜ਼ਖਮੀ ਹੈ, ਜਿਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਇਲਾਜ ਦੌਰਾਨ। ਫਿਲਹਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵਿਆਹ ਸਮਾਗਮ ਦੀਆਂ ਤਸਵੀਰਾਂ ਨੇ। ਇਸ ਵਿਆਹ ਸਮਾਗਮ ਦੇ ਵਿੱਚ ਕਾਫੀ ਚਹਿਲ ਪਹਿਲ ਸੀਗੀ, ਲੋਕ ਇੱਥੇ ਆਉਂਦੇ ਨੇ, ਇੰਜੋਏ ਕਰਦੇ ਨੇ, ਵਿਆਹ ਚੱਲ ਰਿਹਾ ਸੀਗਾ ਔਰ ਇਸੇ ਦੌਰਾਨ ਗੋਲੀਆਂ ਚੱਲਦੀਆਂ ਨੇ ਔਰ ਇਹ ਗੋਲੀ ਜਿਹੜੀ ਹੈ ਸਿੱਧੇ ਸਰਪੰਚ ਨੂੰ ਲੱਗਦੀ ਹੈ, ਜਿੱਥੇ ਥਾਂ ਤੇ ਹੀ ਉਸਦੀ ਮੌਤ ਹੋ ਜਾਂਦੀ ਹੈ। ਫਿਲਹਾਲ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਤਰਨਤਾਰਨ ਤੋਂ ਰਮਨ ਜੁੜ ਚੁੱਕੇ ਨੇ। ਰਮਨ, ਵੱਡੀ ਵਾਰਦਾਤ ਵਾਪਰੀ ਹੈ ਤਰਨਤਾਰਨ ਦੇ ਵਿੱਚ, ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਕੀ ਕੁਝ ਇਨਫੋਰਮੇਸ਼ਨ ਹੈ?
ਜੀ, ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਠੱਠੀਆਂ ਮਹੰਤਾਂ ਦੇ ਮੌਜੂਦਾ ਆਮ ਆਦਮੀ ਪਾਰਟੀ ਸਰਪੰਚ ਹਰਪਿੰਦਰ ਸਿੰਘ, ਜਿਹੜੇ ਕਿ ਅੱਜ ਪਿੰਡ ਸ਼ੇਰੋਂ ਵਿਖੇ ਮੌਜੂਦ ਸਿੱਧੂ ਫਾਰਮ ਵਿੱਚ ਪਿੰਡ ਦੇ ਹੀ ਇੱਕ ਨਿਵਾਸੀ ਦੇ ਵਿਆਹ ਸਮਾਗਮ ਵਿੱਚ ਪੁੱਜੇ ਸਨ ਔਰ ਇਹ ਜਿਹੜਾ ਪੈਲਸ ਹੈ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਉੱਪਰ ਮੌਜੂਦ ਹੈ ਔਰ ਪਿੰਡ ਸ਼ੇਰੋਂ ਅਧੀਨ ਆਉਂਦਾ ਹੈ।
ਜੀ
ਇਸ ਦੌਰਾਨ ਜਦੋਂ ਸਰਪੰਚ ਹਰਪਿੰਦਰ ਸਿੰਘ ਆਪਣੇ ਹੋਰ ਪਿੰਡ ਦੇ ਨਿਵਾਸੀਆਂ ਤੇ ਹੋਰ ਜਿਹੜੇ ਆਪਣੇ ਸਾਥੀਆਂ ਸਮੇਤ ਉੱਥੇ ਹਾਜ਼ਰੀ ਭਰ ਰਹੇ ਸਨ, ਤਾਂ ਅਚਾਨਕ ਹੀ ਜਦੋਂ ਇਹ ਸਟੇਜ ਦੇ ਨਜ਼ਦੀਕ ਮੌਜੂਦ ਹੁੰਦੇ ਹਨ ਤਾਂ ਇੱਕ ਵਿਅਕਤੀ ਜੋ ਦੱਸਿਆ ਜਾ ਰਿਹਾ ਆਇਆ ਕਿ ਉਹ ਅੰਨ੍ਹੇਵਾਹ ਫਾਇਰਿੰਗ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਉਂਦਾ ਹੈ ਔਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ।
ਜੀ ਜੀ ਰਮਨ, ਕਿਹਾ ਜਾ ਰਿਹਾ ਹੈ ਕਿ ਇਹਨਾਂ ਦਾ ਕੋਈ ਚਚੇਰਾ ਭਰਾ ਵੀ ਸੀ ਜਿਹੜਾ ਜ਼ਖਮੀ ਹੋਇਆ ਹੈ, ਕਿ ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ ਇਸ ਵੇਲੇ?
ਜੀ, ਇਹਨਾਂ ਦਾ ਚਚੇਰਾ ਭਰਾ ਦੱਸਿਆ ਜਾ ਰਿਹਾ, ਜਿਸ ਦਾ ਨਾਮ ਜਰਮਨਦੀਪ ਸਿੰਘ ਦੱਸਿਆ ਜਾ ਰਿਹਾ, ਜੋ ਕਿ ਅੰਮ੍ਰਿਤਸਰ ਦੇ ਅਮਨਦੀਪ ਹਸਪਤਾਲ ਵਿੱਚ ਉਹਨਾਂ ਨੂੰ ਇਲਾਜ ਲਈ ਭਰਤੀ ਕਰਾਇਆ ਗਿਆ।
ਜੀ
ਉਹਨਾਂ ਦੇ ਜਿਹੜੀ ਕਿ ਪੇਟ ਵਿੱਚ ਗੋਲੀ ਲੱਗੀ ਹੈ ਔਰ ਉਹਨਾਂ ਦੀ ਜਿਹੜੀ ਹਾਲਤ ਹੈ ਕੁਝ ਇਹਨਾਂ ਤੋਂ ਜ਼ਿਆਦਾ ਜਿਹੜੀ ਸਥਿਰ ਦੱਸੀ ਜਾ ਰਹੀ ਹੈ, ਫਿਰ ਵੀ ਉਹਨਾਂ ਦਾ ਇਲਾਜ ਜਿਹੜਾ ਕਿ ਹਲੇ ਜਾਰੀ ਹੈ।
ਹੂੰ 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 ਨਹੀਂ, ਜਿਸ ਤਰ੍ਹਾਂ ਦੇ ਨਾਲ ਇਹ ਵੱਡੀ ਵਾਰਦਾਤ ਵਾਪਰੀ ਹੈ, ਕਿਉਂਕਿ ਪਹਿਲਾਂ ਵੀ ਬੀਤੇ ਕੁਝ ਮਹੀਨੇ ਪਹਿਲਾਂ ਵੀ ਸਰਪੰਚ ਦਾ ਕਤਲ ਹੋਇਆ ਸੀਗਾ, ਉੱਥੇ ਵੀ ਗੋਲੀਆਂ ਮਾਰ ਕੇ ਸਰਪੰਚ ਨੂੰ ਮਾਰ ਦਿੱਤਾ ਗਿਆ ਸੀਗਾ ਔਰ ਇੱਕ ਵਾਰੀ ਫੇਰ ਹੁਣ ਤਰਨਤਾਰਨ 'ਚ ਵੱਡੀ ਵਾਰਦਾਤ ਵਾਪਰਦੀ ਹੈ।
ਜੀ।
ਕਾਨੂੰਨ ਵਿਵਸਥਾ ਦੀ ਆਪਾਂ ਜੇਕਰ ਗੱਲ ਕਰਦੇ ਆ, ਲਗਾਤਾਰ ਵਿਗੜਦੀ ਜਾ ਰਹੀ ਹੈ, ਹਾਲਾਤ ਜਿਹੜੇ ਨੇ ਹੁਣ ਬੇਕਾਬੂ ਹੋ ਗਏ ਨੇ। ਜੇਕਰ ਅਸੀਂ ਕਹਿ ਲਈਏ ਕਿ ਪ੍ਰਸ਼ਾਸਨ ਦੇ ਹੱਥ ਜਿਹੜੇ ਨੇ ਉਹ ਖਾਲੀ ਨੇ ਔਰ ਜਿਹੜੇ ਬਦਮਾਸ਼ ਨੇ ਉਹ ਆਪਣੀ ਵਾਰਦਾਤ ਨੂੰ ਅੰਜਾਮ ਦੇ ਕੇ ਆਰਾਮ ਦੇ ਨਾਲ ਚਲੇ ਜਾਂਦੇ ਨੇ।
ਜੀ, ਇਹ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਕਰੀਬ 1 ਮਹੀਨਾ ਪਹਿਲਾਂ ਪਿੰਡ ਵਲਟੋਹਾ ਦੇ ਨਜ਼ਦੀਕ ਛੋਟਾ ਪਿੰਡ ਪੈਂਦਾ ਹੈ, ਉਹਦੇ ਨਾਲ ਹੀ ਉੱਥੇ ਦੇ ਮੌਜੂਦਾ ਸਰਪੰਚ ਜਿਹੜੇ ਆਮ ਆਦਮੀ ਪਾਰਟੀ ਦੇ ਸਨ, ਉਹਨਾਂ ਨੂੰ ਜਿਹੜਾ ਕਿ ਅੰਮ੍ਰਿਤਸਰ ਦੇ ਇੱਕ ਵਿਆਹ ਸਮਾਗਮ ਵਿੱਚ ਬੜੀ ਬੇਰਹਿਮੀ ਨਾਲ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ ਔਰ ਜਿਹੜੇ ਕਿ ਮੁਲਜ਼ਮ ਮੌਕੇ ਤੋਂ ਫਰਾਰ ਹੋ ਜਾਂਦੇ ਹਨ।
ਜੀ
ਇਸ ਦੇ ਨਾਲ ਹੀ ਜੇ ਅਸੀਂ ਪਿੱਛੇ ਹੋਰ ਕੁਝ ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ ਪਿੰਡ ਲਾਲੂ ਘੁੰਮਣ ਹੈ ਜ਼ਿਲ੍ਹਾ ਤਰਨਤਾਰਨ ਦਾ, ਉੱਥੇ ਵੀ ਆਮ ਆਦਮੀ ਪਾਰਟੀ ਦੇ ਸਰਪੰਚ ਜਿਹੜੇ ਆ ਉਹਨਾਂ ਨੂੰ ਵੀ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ।
ਜੀ
ਇਹੋ ਜਿਹੀਆਂ ਵਾਰਦਾਤਾਂ ਆਏ ਦਿਨ ਵਾਪਰ ਰਹੀਆਂ ਹਨ, ਜਿਸ ਨੂੰ ਵੇਖ ਕੇ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹ ਬਹੁਤ ਹੀ ਫੇਲ ਹੁੰਦੀ ਸਾਬਤ ਨਜ਼ਰ ਆ ਰਹੀ ਹੈ।
ਜੀ ਰਮਨ, ਕਿਸ ਤਰ੍ਹਾਂ ਦੇ ਨਾਲ, ਕਿਉਂਕਿ ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਕੋਈ ਸੁਰਾਗ ਜਿਹੜਾ ਹੈ ਕੋਈ ਮਿਲਿਆ ਹੈ ਜਿਹੜੇ ਬਦਮਾਸ਼ ਵਿਵਾਹ ਸਮਾਗਮ ਦੇ ਵਿੱਚ ਆਉਂਦੇ ਨੇ ਔਰ ਕਿਸ ਤਰ੍ਹਾਂ ਦੀ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਕਿ ਕਿਸ ਤਰ੍ਹਾਂ ਉਹ ਐਂਟਰ ਹੋਏ ਨੇ ਜਾਂ ਪਹਿਲਾਂ ਹੀ ਉੱਥੇ ਬੈਠੇ ਹੋਏ ਸੀ, ਵੇਟ ਕਰ ਰਹੇ ਸੀ ਸਰਪੰਚ ਦੀ ਕਿ ਕਦੋਂ ਆਉਣਗੇ, ਕਦੋਂ ਮੌਕਾ ਮਿਲੇਗਾ, ਜਾਂ ਫਿਰ ਬਾਅਦ ਚ ਉਹ ਜਿਹੜੇ ਵਿਆਹ ਦੇ ਵਿੱਚ ਦਾਖਲ ਹੁੰਦੇ ਨੇ, ਕੁਝ ਇਸ ਤਰ੍ਹਾਂ ਦੀ ਕੋਈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੋਵੇ?
ਜੀ, ਹਲੇ ਫਿਲਹਾਲ ਜਿਹੜੀ ਪੁਲਿਸ ਦੇ ਆਲਾ ਅਧਿਕਾਰੀ ਜਿਹੜੇ ਆ ਮੌਕੇ ਤੇ ਪੁੱਜ ਚੁੱਕੇ ਹਨ। ਉਸ ਤੋਂ ਇਲਾਵਾ ਇਹਨਾਂ ਦੇ ਟਰਾਂਸਪੋਰਟ ਮੰਤਰੀ ਜਿਹੜੇ ਆ ਉਹ ਵੀ ਮੌਕੇ ਤੇ ਪੁੱਜੇ ਹਨ।
ਜੀ
ਜਿਹੜੇ ਕਿ ਮ੍ਰਿਤਕ ਜਿਹੜੇ ਆ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਹਸਪੀਟਲ ਵਿੱਚ ਹਨ ਔਰ ਕਾਫੀ ਜ਼ਿਆਦਾ ਮਾਹੌਲ ਵੇਖਣਯੋਗ ਨਹੀਂ ਹੈ। ਕਾਫੀ ਉਹਨਾਂ ਵਿੱਚ ਸਹਿਮ ਭਰਿਆ ਵੇਖਣ ਨੂੰ ਮਾਹੌਲ ਮਿਲ ਰਿਹਾ ਹੈ ਔਰ ਪਰਿਵਾਰਕ ਮੈਂਬਰ ਰੋ ਕੁਰਲਾ ਰਹੇ ਹਨ।
ਜੀ
ਔਰ ਜਿਹੜਾ ਕਿ ਦੂਸਰਾ ਇਹਨਾਂ ਦਾ ਚਚੇਰਾ ਭਰਾ ਹੈ, ਉਸ ਨੂੰ ਅੰਮ੍ਰਿਤਸਰ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਔਰ ਜਿਹੜੀ CCTV ਦੀ ਜੇ ਅਸੀਂ ਗੱਲ ਕਰੀਏ ਤਾਂ ਹਾਲੇ ਫਿਲਹਾਲ ਅਜਿਹੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਹੈ, ਲੇਕਿਨ ਜਿਹੜਾ ਮਾਹੌਲ ਹੈ, ਪਰਿਵਾਰਕ ਮੈਂਬਰਾਂ ਵੱਲੋਂ ਕੁਝ ਆਸ਼ੰਕਾ ਵੀ ਜਤਾਈ ਗਈ ਹੈ ਕਿ ਇਹ ਜਿਹੜੀ ਹਥਿਆਰ ਵਰਤਿਆ ਗਿਆ ਸੀ ਉਸ ਦੇ ਵਿੱਚ ਜਿਹੜੀ AK-47 rifle ਸੀ, ਲੇਕਿਨ ਪੁਲਿਸ ਵੱਲੋਂ ਜਿਹੜੀ ਇਸ ਗੱਲ ਤੋਂ ਮਨਾਹੀ ਕੀਤੀ ਗਈ ਹੈ ਕਿ ਉਹ ਜਿਹੜੇ ਆ ਕਿ ਪਿਸਟਲ ਨਾਲ ਹੀ ਫਾਇਰ ਕੀਤੇ ਗਏ ਸਨ।
ਜੀ, ਬਹੁਤ ਵੱਡੀ ਵਾਰਦਾਤ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਗਈ ਹੈ ਕੁਝ ਬਦਮਾਸ਼ਾਂ ਵੱਲੋਂ। ਫਿਲਹਾਲ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਤੁਸੀਂ ਉੱਥੇ ਮੌਕੇ ਦੇ ਵਿੱਚ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੌਕੇ ਦੇ ਵਿੱਚ ਪਹੁੰਚ ਰਹੇ ਹਾਂ ਔਰ ਉੱਥੇ ਪੂਰੀ ਸਿਚੁਏਸ਼ਨ ਨੂੰ ਜਿਹੜੀ ਹੈ ਉਹ ਆਪਣੀ ਕੈਮਰੇ 'ਚ ਕੈਦ ਕਰਾਂਗੇ, ਲੇਕਿਨ ਜੇਕਰ ਅਸੀਂ ਗੱਲ ਕਰੀਏ ਇਸ ਸਿਚੁਏਸ਼ਨ ਦੀ, ਕਿਉਂਕਿ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਬਹੁਤ ਸਾਰੇ ਲੋਕ ਇੱਥੇ ਹੋਣਗੇ ਔਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਫਾਇਰਿੰਗ ਜਿਹੜੀ ਅੰਨੇਵਾਹ ਕੀਤੀ ਹੈ, ਕੋਈ ਹੋਰ ਵੀ ਜ਼ਖਮੀ ਜਿਹੜਾ ਹੈ ਉਹ ਹੋਇਆ ਹੈ ਜਾਂ ਤੁਹਾਡੇ ਨਜ਼ਰ ਵਿੱਚ ਹੋਵੇ ਕਿ ਹਾਲੇ ਫਿਲਹਾਲ ਇੱਕ ਇੱਕ ਦੇ ਬੰਦੇ ਦੀ ਹੀ ਦੱਸਿਆ ਜਾ ਰਿਹਾ ਕਿ ਉਹ ਜ਼ਖਮੀ ਹੈ, ਬਾਕੀ ਦੇ ਹਾਲਾਤ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਨੇ?
ਜੀ, ਇਸ ਤਰ੍ਹਾਂ ਜਿਹੜਾ ਇਹ ਪੈਲਸ ਹੈਗਾ ਸਿੱਧੂ ਫਾਰਮ ਦੱਸਿਆ ਗਿਆ ਹੈ, ਜਿੱਥੇ ਕਿ ਵਿਆਹ ਸਮਾਗਮ ਚੱਲ ਰਿਹਾ ਸੀ ਔਰ ਪਿੰਡ ਦੇ ਹੀ ਨਿਵਾਸੀ ਸੇਵਕ ਸਿੰਘ ਹਨ, ਉਹਨਾਂ ਦੇ ਬੇਟੇ ਦਾ ਅੱਜ ਵਿਆਹ ਸੀ ਔਰ ਬਰਾਤ ਉੱਥੇ ਪੁੱਜੀ ਸੀ।
ਜੀ
ਔਰ ਜਦੋਂ ਕਿ ਦੋਨਾਂ ਪਾਸਿਓਂ ਲੜਕੀ ਲੜਕੇ ਦੇ ਰਿਸ਼ਤੇਦਾਰ ਔਰ ਹੋਰ ਰਿਸ਼ਤੇ ਤੋਂ ਇਲਾਵਾ ਹੋਰ ਯਾਰ ਦੋਸਤ ਸੱਜਣ ਮਿੱਤਰ ਸਾਰੇ ਉੱਥੇ ਪਹੁੰਚੇ ਸਨ, ਤੋਂ ਇਲਾਵਾ ਜਿਹੜੇ ਕਿ ਸਿਆਸੀ ਪਾਰਟੀ ਦੇ ਆਗੂ ਵੀ ਇਸ ਸਮਾਗਮ ਵਿੱਚ ਹਾਜ਼ਰ ਸਨ।
ਜੀ
ਔਰ ਅਚਾਨਕ ਹੀ ਜਦੋਂ ਕਿ ਸਟੇਜ ਦੇ ਨਜ਼ਦੀਕ ਇਹ ਪ੍ਰੋਗਰਾਮ ਚੱਲ ਰਿਹਾ, ਖੁਸ਼ੀਆਂ ਦਾ ਮਾਹੌਲ ਸੀਗਾ, ਲੋਕ ਆਪਣੇ ਆਪਣੇ ਪਰਿਵਾਰਾਂ ਨਾਲ ਉਸ ਵਿਆਹ ਨੂੰ ਇੰਜੋਏ ਕਰ ਰਹੇ ਸਨ, ਤਾਂ ਅਚਾਨਕ ਹੀ ਜਦੋਂ ਇਹ ਫਾਇਰਿੰਗ ਹੁੰਦੀ ਹੈ ਤਾਂ ਜਿਹੜੀ ਕਿ ਡੀਜੇ ਜਿਹੜਾ ਚੱਲ ਰਿਹਾ ਸੀ ਉਸ ਤੋਂ ਬਾਅਦ ਉਹ ਉਸਦੀ ਵੀ ਜਿਹੜਾ ਉਸ ਨੂੰ ਬੰਦ ਕਰਤਾ ਜਾਂਦਾ ਹੈ, ਲੇਕਿਨ ਅਫੜਾ ਤਫੜੀ ਦਾ ਮਾਹੌਲ ਪੈਦਾ ਹੋ ਜਾਂਦਾ ਹੈ।
ਜੀ ਹੂੰ ਜੀ
ਲੋਕ ਜਿਹੜੇ ਕੀ ਆ ਪੈਲਸ ਤੋਂ ਭੱਜਣਾ ਸ਼ੁਰੂ ਕਰ ਦਿੰਦੇ ਹਨ। ਇਸ ਦੌਰਾਨ ਜਿਹੜੀ ਅਫੜਾ ਤਫੜੀ ਮਚੀ ਹੈ, ਇਸ ਦੌਰਾਨ ਲੋਕਾਂ ਨੂੰ ਕਈ ਗੁੱਝੀਆਂ ਸੱਟਾਂ ਵੀ ਲੱਗੀਆਂ ਹਨ, ਲੇਕਿਨ ਜੋ ਲੋਕ ਸਨ ਉਹ ਮੌਕੇ ਦਾ ਜਦੋਂ ਕਿ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਇਸ ਮਾਹੌਲ ਵਿੱਚ ਇੱਕ ਵਿਅਕਤੀ ਦੀ ਡੈਥ ਹੋ ਗਈ ਹੈ ਮੌਕੇ ਤੇ ਹੀ, ਤਾਂ ਉਹ ਉੱਥੋਂ ਮਤਲਬ ਸਭ ਆਪਣਾ ਆਪਣਾ ਘਰ ਨਿਕਲਣਾ ਜਿਹੜਾ ਕਿ ਉਹ ਠੀਕ ਸਮਝਦੇ ਹਨ।
ਜੀ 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 ਜੀ
ਔਰ ਇਸ ਦੌਰਾਨ ਜਿਹੜਾ ਇਹਨਾਂ ਦਾ ਚਚੇਰਾ ਭਰਾ ਹੈ ਉਸ ਨੂੰ ਮੌਕੇ ਤੇ ਜਿਹੜੇ ਨਾਲ ਹੀ ਖੜੇ ਸਨ ਔਰ ਉਹਨਾਂ ਨੂੰ ਵੀ ਗੋਲੀ ਲੱਗਦੀ ਹੈ, ਉਹ ਜ਼ਖਮੀ ਹੋ ਗਏ ਹਨ।
ਜੀ
ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ ਔਰ ਇਸ ਖਬਰ ਤੇ ਇਸੇ ਤਰ੍ਹਾਂ ਦਾ ਨਜ਼ਰ ਬਣਾ ਕੇ ਰੱਖਣਾ ਔਰ ਅਸੀਂ ਆਪਣੇ ਵਿਊਅਰਸ ਤੱਕ ਪੂਰੀ ਜਾਣਕਾਰੀ ਜਿਹੜੀ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਫਿਲਹਾਲ ਇੱਕ ਵਾਰੀ ਫੇਰ ਦੱਸ ਦਿੰਦੇ ਹਾਂ ਕਿ ਤਰਨ ਤਾਰਨ ਤੋਂ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, ਜਿੱਥੇ ਪਿੰਡ ਠੱਠੀਆਂ ਮਹੰਤਾ ਦਾ ਸਰਪੰਚ ਜਿਹੜਾ ਹੈ ਉਸ ਦਾ ਕਤਲ ਕਰ ਦਿੱਤਾ ਗਿਆ ਹੈ।